24 ਮਈ 2025 ਨੂੰ ਇਸ ਸਾਲ ਦੀ ਦੂਸਰੀ ਨੈਸ਼ਨਲ ਲੋਕ ਅਦਾਲਤ ਲਗਾਈ ਗਈ, ਜਿਹੜੀ ਕਿ ਮਾਨਯੋਗ ਨੈਸ਼ਨਲ ਲੀਗਲ ਸਰਵਿਸਿਜ਼ ਅਥਾਰਟੀ ਦੀਆਂ ਹਦਾਇਤਾਂ ਅਨੁਸਾਰ ਅਤੇ ਸ਼੍ਰੀ ਸੁਮਿਤ ਮਲਹੋਤਰਾ, ਡਿਸਟ੍ਰਿਕਟ ਐਂਡ ਸੈਸ਼ਨ ਜੱਜ ਸਾਹਿਬ ਫਿਰੋਜ਼ਪੁਰ cum Chairman, District Legal Services Authority Firozpur ਦੀ ਰੂਹਨੁਮਾਈ 'ਚ ਲੱਗੀ ਗਈ। ਇਸ ਲੋਕ ਅਦਾਲਤ ਨੂੰ ਸਫਲ ਬਣਾਉਣ ਲਈ ਜ਼ਿਲ੍ਹਾ ਪੱਧਰ ਤੇ 11 ਬੈਂਚ ਲਗਾਏ ਗਏ ਔਰ ਇਸ ਤੋਂ ਇਲਾਵਾ ਸਾਡੀ ਜਿਹੜੀ ਤਹਿਸੀਲ ਹੈ ਜ਼ੀਰਾ, ਉਹਦੇ ਵਿੱਚ ਤਿੰਨ ਬੈਂਚ, ਸਾਡੀ ਦੂਸਰੀ ਤਹਿਸੀਲ ਗੁਰੂ ਹਰਸਹਾਇ ਦੇ ਵਿੱਚ ਦੋ ਬੈਂਚ ਤੇ ਟੋਟਲ ਰੈਵਨਿਊ ਦੇ 10 ਬੈਂਚ ਤੇ ਉਹਦੇ ਨਾਲ ਨਾਲ ਇੱਕ ਪਰਮਾਨੈਂਟ ਲੋਕ ਅਦਾਲਤ ਦਾ ਬੈਂਚ ਵੀ ਲਗਾਇਆ ਗਿਆ। ਇਹ ਸਾਰੀਆਂ ਅਦਾਲਤਾਂ ਦੇ ਵਿੱਚ ਟੋਟਲ 21,000 ਦੇ ਆਸ-ਪਾਸ, ਅਰਾਊਂਡ 21,000 ਕੇਸਿਸ ਟੇਕਨ ਅਪ ਕੀਤੇ ਗਏ ਤੇ ਸਾਨੂੰ ਹਰ ਵਾਰ ਦੀ ਤਰ੍ਹਾਂ ਉਮੀਦ ਹੈ ਕਿ ਅਸੀਂ ਇਸ ਵਾਰ ਵੀ ਅੱਛੀ ਸਫਲਤਾ ਇਸ ਲੋਕ ਅਦਾਲਤ 'ਚ ਹਾਸਲ ਕਰਾਂਗੇ। ਸਾਨੂੰ ਉਮੀਦ ਹੈ ਕਿ ਅਸੀਂ more than 50% cases we will be able to dispose of in this ਲੋਕ ਅਦਾਲਤ। ਇਸ ਲੋਕ ਅਦਾਲਤ ਦੇ ਵਿੱਚ ਹਰ ਤਰ੍ਹਾਂ ਦੇ ਕੇਸ, ਜਿਵੇਂ ਕਿ 138 ਦੇ ਚੈੱਕ ਬਾਉਂਸ ਦੇ ਕੇਸ, ਰਿਕਵਰੀ ਦੇ ਕੇਸ, ਪਰਮਾਨੈਂਟ ਲੋਕ ਅਦਾਲਤ ਦੇ ਵਿੱਚ ਜਿਹੜੀਆਂ ਅਸੈਂਸ਼ੀਅਲ ਕਮੋਡਿਟੀਜ਼ ਦੇ ਕੇਸ ਜਾਂ ਫਿਰ ਕ੍ਰਿਮੀਨਲ ਕੇਸ ਜਿਹੜੇ ਕਿ ਸਮਝੌਤਾ ਯੋਗ ਨੇ, ਉਸ ਤਰ੍ਹਾਂ ਦੇ ਸਾਰੇ ਕੇਸ ਟੇਕ ਅਪ ਕੀਤੇ ਗਏ ਨੇ। ਤੇ ਜਿਹੜੀ ਹੁਣ ਅਗਲੀ ਨੈਸ਼ਨਲ ਲੋਕ ਅਦਾਲਤ ਲੱਗੇਗੀ, ਉਹ 13 ਸਤੰਬਰ 2025 ਨੂੰ ਲੱਗੇਗੀ। ਤਾਂ ਇਸੇ ਤਰ੍ਹਾਂ ਉਸੇ ਨੈਕਸਟ ਲੋਕ ਅਦਾਲਤ ਦੇ ਵਿੱਚ ਵੀ ਇਸੇ ਸਾਰੀ ਕੈਟਾਗਰੀਜ਼ ਦੇ ਕੇਸ ਲਿੱਤੇ ਜਾਣਗੇ। ਤੇ ਮੈਂ ਤੁਹਾਡੇ ਮਾਧਿਅਮ ਨਾਲ ਲੋਕਾਂ ਨੂੰ ਅਪੀਲ ਕਰਦੀ ਹਾਂ ਕਿ ਅਗਲੀ ਲੋਕ ਅਦਾਲਤ ਦੇ ਵਿੱਚ ਵੀ ਵੱਧ ਤੋਂ ਵੱਧ ਆਪਣੇ ਕੇਸਿਸ ਲਗਵਾਓ। ਇਹ ਲੋਕ ਅਦਾਲਤ ਲਗਾਉਣ ਦਾ ਫਾਇਦਾ, ਜਿਵੇਂ ਅਸੀਂ ਪਹਿਲਾਂ ਵੀ ਕਈ ਵਾਰ ਦੱਸ ਚੁੱਕੇ ਹਾਂ ਕਿ ਸਸਤਾ ਨਿਆਂ ਹੈ, ਤੁਹਾਡਾ ਟਾਈਮ ਬਚਦਾ ਹੈ। ਜਿਹੜੀ ਵੀ ਕੋਰਟ ਫੀ ਆਪਾਂ ਰੈਗੂਲਰ ਕੋਰਟ ਕੇਸ 'ਚ ਲਗਾਉਂਦੇ ਹਾਂ, ਉਹ ਸਾਰੀ ਸਾਡੀ ਰਿਟਰਨ ਹੋ ਜਾਂਦੀ ਹੈ। ਤਾਂ ਇਸ ਲੋਕ ਅਦਾਲਤ ਦੇ ਫੈਸਲੇ ਦੀ ਕੋਈ ਵੀ ਅਪੀਲ ਤੇ ਦਲੀਲ ਨਹੀਂ ਹੁੰਦੀ। ਪਾਰਟੀਆਂ ਦੀ ਆਪਸੀ ਰਜ਼ਾਮੰਦੀ ਦੇ ਨਾਲ, ਜੱਜ ਸਾਹਿਬਾਨ ਦੇ ਸਹਿਯੋਗ ਦੇ ਨਾਲ ਇਹ ਫੈਸਲਾ ਕੀਤਾ ਜਾਂਦਾ ਹੈ, ਜਿਹਦੇ ਨਾਲ ਦੋਨੋਂ ਪਾਰਟੀਆਂ ਨੂੰ ਆਪਣੀ ਇੱਕ ਸੈਂਸ ਆਫ ਸੈਟੀਸਫੈਕਸ਼ਨ ਹੁੰਦੀ ਹੈ। ਤੇ ਸਾਨੂੰ ਇੱਦਾਂ ਲੱਗਦਾ ਹੈ ਕਿ ਇਹ ਜਿਹੜਾ ਹੈ ਕਿ ਲੋਕਾਂ ਨੂੰ ਨਿਆਂ ਦੇਣ ਦਾ ਸਭ ਤੋਂ ਹੀ ਵਧੀਆ ਤੇ ਸਸਤਾ ਤੇ ਤੇਜ਼ੀ ਨਾਲ ਕਰਨ ਵਾਲੀ ਇੱਕ ਪ੍ਰਕਿਰਿਆ ਹੈ, ਤੇ ਜਿਹਨੂੰ ਵੱਧ ਤੋਂ ਵੱਧ ਲੋਕੀ ਆਪਣੇ ਆਪ ਨਾਲ ਸ਼ੇਅਰ ਕਰਨ ਤੇ ਦੂਸਰਿਆਂ ਦੇ ਨਾਲ ਵੀ ਸ਼ੇਅਰ ਕਰਨ।
ਅੱਜ ਦੇ ਕੇਸ ਕੋਈ ਸਕਸੈਸ ਸਟੋਰੀ ਵੀ ਹੈ ਜਿਹੜੀ?
ਅੱਜ ਦੇ ਕੇਸ ਦੇ ਵਿੱਚ ਇੱਕ ਫੈਮਿਲੀ ਕੋਰਟ ਦਾ ਮੈਟਰ ਸਾਡੇ ਸਾਹਮਣੇ ਆਇਆ। ਉਸ ਫੈਮਿਲੀ ਕੋਰਟ ਦੇ ਵਿੱਚ ਇਹ ਦੇਖਣ ਨੂੰ ਆਇਆ ਕਿ ਇੱਕ ਮੈਰਿਜ ਸੀਗੀ 2006 ਦੀ ਤੇ ਹਸਬੈਂਡ ਵਾਈਫ ਦੇ ਵਿੱਚ ਬਿਫੋਰ 3 ਔਰ 4 ਮੰਥਸ, 4 ਇਅਰਸ ਐਗੋ ਉਹਨਾਂ ਦੇ ਵਿੱਚ ਇੱਕ ਡਿਸਪਿਊਟ ਅਰਾਈਜ਼ ਹੋਇਆ, ਜਿਹੜਾ ਕਿ ਇੰਨਾ ਜ਼ਿਆਦਾ ਵਧਿਆ ਕਿ ਇੱਕ ਪਾਰਟੀ ਨੇ divorce case under section 13 of Hindu Marriage Act court ਦੇ ਵਿੱਚ ਫਾਈਲ ਕੀਤਾ, ਜਿਸ ਦੇ ਵਿੱਚ ਬਹੁਤ ਸਾਰੇ ਐਲੀਗੇਸ਼ਨਸ ਔਰ ਕਾਊਂਟਰ ਐਲੀਗੇਸ਼ਨ ਸੀ। Parties were very aggressive to each other.
ਇੰਨੇ ਕੁ ਜ਼ਿਆਦਾ ਮਤਲਬ ਉਹਨਾਂ ਦੇ ਮਨਾਂ 'ਚ ਇੱਕ ਦੂਸਰੇ ਨੂੰ ਲੈ ਕੇ ਬਿਟਰਨੈਸ ਸੀ। But anyhow, with the assistance of our learned presiding officer, matter ਜਿਹੜਾ ਪ੍ਰੀ ਲੋਕ ਅਦਾਲਤ ਦੇ ਵਿੱਚ ਟੇਕ ਅਪ ਕੀਤਾ ਗਿਆ, ਉਹਨਾਂ ਦੀਆਂ ਪ੍ਰੀ ਲੋਕ ਅਦਾਲਤ 'ਚ ਸਿਟਿੰਗਸ ਕਰਵਾਈਆਂ ਗਈਆਂ, ਜਿਹਦੇ ਨਾਲ ਇਹ ਨਤੀਜਾ ਹੋਇਆ ਕਿ ਉਹ ਹੁਣ ਦੋਨੋਂ ਪਾਰਟੀਆਂ, ਆਲਦੋ ਉਹਨਾਂ ਨੇ ਰੀਕਨਸੀਲੀਏਸ਼ਨ ਨਹੀਂ ਕੀਤੀ, ਬਟ ਉਹਨਾਂ ਨੇ ਇਸ ਚੀਜ਼ ਨੂੰ, ਆਪਣੇ ਅੰਦਰ ਦੀ ਬਿਟਰਨੈਸ ਨੂੰ ਖਤਮ ਕਰਦੇ ਹੋਏ they have decided ਕਿ ਆਪਾਂ ਹੁਣ ਮਿਊਚੁਅਲ ਡਿਵੋਰਸ ਲੈ ਲਾਂਗੇ, ਆਪਸੀ ਸਹਿਮਤੀ ਦੇ ਨਾਲ ਡਿਵੋਰਸ ਲੈ ਲਾਂਗੇ, ਸੋ that ਕਿ ਉਹਨਾਂ ਦਾ ਸਮਾਂ ਵੀ ਬਚਿਆ, ਉਹਨਾਂ ਦਾ ਇਹ ਲਿਟੀਗੇਸ਼ਨ ਤੋਂ ਵੀ ਛੁਟਕਾਰਾ ਹੋਇਆ ਔਰ ਬੱਚੇ, ਕਿਉਂਕਿ ਉਹਨਾਂ ਦੇ ਮਾਈਨਰ ਬੱਚੇ ਸੀ, ਉਹਨਾਂ ਤੇ ਵੀ ਇਸ ਗੱਲ ਦਾ ਡੈਫੀਨੇਟਲੀ ਬਹੁਤ ਜ਼ਿਆਦਾ ਪ੍ਰਭਾਵ ਪੈ ਰਿਹਾ ਸੀ, ਕਿਉਂਕਿ ਪੇਰੈਂਟਸ ਇੱਕ ਦੂਸਰੇ ਨੂੰ ਕੋਰਟ ਦੇ ਵਿੱਚ ਬਹੁਤ ਜ਼ਿਆਦਾ ਬਿਟਰਲੀ ਅਲੈਜ ਕਰ ਰਹੇ ਸੀਗੇ। ਸੋ ਉਹਨਾਂ ਪਾਰਟੀਆਂ ਨੇ ਹੁਣ 13B Hindu marriage act ਦੇ ਤਹਿਤ ਆਪਸੀ ਸਹਿਮਤੀ ਦੇ ਨਾਲ ਤਲਾਕ ਲੈਣ ਦਾ ਫੈਸਲਾ ਕੀਤਾ ਔਰ ਉਹ ਆਪਣੇ ਇਸ ਫੈਸਲੇ ਤੋਂ ਬਹੁਤ ਜ਼ਿਆਦਾ ਖੁਸ਼ ਨੇ।
आपका नाम?
ਮੈਂ ਅਨੁਰਾਧਾ, Chief Judicial Magistrate cum Secretary, District Legal Services Authority, Firozpur.